ਲੋਕਾਂ ਦੇ ਅਸੀਂ ਮੂੰਹ 'ਚ ਆ ਗਏ ਸੀਗੇ, meku ਅਨਮੋਲ, meku ਅਨਮੋਲ ਹੋਣ ਲੱਗ ਗਈ ਸੀਗੀ।
ਸਤਿ ਸ਼੍ਰੀ ਅਕਾਲ ਜੀ। ਬੀਤੇ ਦਿਨ ਹੀ meku Dhillon ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੋਂ ਆਪਣੀਆਂ ਇੰਗੇਜਮੈਂਟ ਪਿਕਸ ਡਿਲੀਟ ਕਰ ਦਿੱਤੀਆਂ ਗਈਆਂ ਸਨ। ਇੰਨਾ ਹੀ ਨਹੀਂ, ਉਸ ਦੇ ਵੱਲੋਂ ਵਲੌਗਸ ਵੀ ਡਿਲੀਟ ਕਰ ਦਿੱਤੇ ਗਏ ਅਤੇ ਨਾਲ ਦੀ ਨਾਲ ਅਨਮੋਲ ਵੱਲੋਂ ਵੀ ਆਪਣੇ ਇੰਸਟਾਗ੍ਰਾਮ ਦੀਆਂ ਹਾਈਲਾਈਟਸ ਵਿੱਚੋਂ meku Dhillon ਦੀਆਂ ਸਾਰੀਆਂ ਪੋਸਟਾਂ ਡਿਲੀਟ ਕਰ ਦਿੱਤੀਆਂ ਗਈਆਂ। ਅਤੇ ਜਦ ਲੋਕਾਂ ਨੇ ਇਸ ਸਭ ਤੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਤਾਂ meku Dhillon ਵੱਲੋਂ ਹੁਣ ਸਫਾਈ ਦੇ ਵਿੱਚ ਆਪਣਾ ਪੱਖ ਰੱਖਿਆ ਗਿਆ ਹੈ। ਉਸ ਦੇ ਵੱਲੋਂ ਦੱਸਿਆ ਗਿਆ ਹੈ ਕਿ ਉਸ ਦੀ ਮੈਰਿਜ ਕੈਂਸਲ ਨਹੀਂ ਹੋਣ ਜਾ ਰਹੀ। ਉਸ ਵੱਲੋਂ ਸਟੋਰੀ ਪਾ ਕੇ ਕਿਹਾ ਗਿਆ, ਨਾ ਹੀ ਸਾਡਾ ਬ੍ਰੇਕਅਪ ਹੋਇਆ, ਨਾ ਮੈਰਿਜ ਕੈਂਸਲ ਹੋਈ ਆ। ਪਲੀਜ਼ ਐਵੇਂ ਫੇਕ ਨਿਊਜ਼ ਵਾਇਰਲ ਨਾ ਕਰਿਆ ਕਰੋ। ਅਸੀਂ ਸਿਰਫ ਹਾਈਡ ਕੀਤੀਆਂ ਆ, ਕੋਈ ਖੇਡ ਨਹੀਂ ਹੁੰਦੀ। ਬ੍ਰੇਕਅਪ ਕਰਨਾ ਕੋਈ ਸੌਖਾ ਨਹੀਂ। ਬਾਕੀ ਕੁਝ ਕੁੱਤੇ ਲੋਕਾਂ ਕਰਕੇ ਅਸੀਂ ਪੋਸਟਾਂ ਹਾਈਡ ਕੀਤੀਆਂ ਸੀ। ਕੀ ਹੋਰ ਕੀ ਕਹਿਣਾ ਹੈ meku Dhillon ਦਾ, ਆਓ ਤੁਹਾਡੇ ਨਾਲ ਅੱਗੇ ਉਸ ਦੀ ਵੀਡੀਓ ਸਾਂਝੀ ਕਰਦੇ ਹਾਂ।
ਲਈ ਸੂਟ ਸਵਾਲੇ?
ਹਾਂ।
ਲੈ ਮੈਂ ਸੁਣਿਆ ਵੀ ਵਿਆਹ ਕੈਂਸਲ ਹੋ, ਐਂ ਤਾਂ ਨਹੀਂ ਹੁੰਦਾ ਜੀ? ਐਵੇਂ ਦਾ ਕੁਝ ਨਹੀਂਗਾ, ਸਿਰਫ ਅਸੀਂ ਹਨਾ ਆਪਣੇ ਕਰਕੇ ਦੋਨਾਂ ਨੇ ਅਸੀਂ ਵੀਡੀਓਜ਼ ਡਿਲੀਟ ਕਰਤੀਆਂ ਸੀਗੀਆਂ, ਕਿਉਂਕਿ ਲੋਕਾਂ ਦੇ ਅਸੀਂ ਮੂੰਹ 'ਚ ਆ ਗਏ ਸੀਗੇ, meku ਅਨਮੋਲ, meku ਅਨਮੋਲ ਹੋਣ ਲੱਗ ਗਈ ਸੀਗੀ।
ਦੀਦੀ ਨੂੰ ਕਹ ਪੈਂਟ ਕੋਟ ਦੇਵਾ ਮੇਰਾ ਨਾਨਾ ਫਿਰ ਲਹਿੰਗਾ ਲਵਾਂ।
ਬਾਕੀ ਹਨਾ ਤੁਸੀਂ ਐਦਾਂ ਫੇਕ ਨਿਊਜ਼ਾਂ ਤੇ ਨਿਊਜ਼ ਨਾ ਵਾਇਰਲ ਕਰੀ ਜਾਓ ਵੀ ਸਭ ਕੁਝ ਕੈਂਸਲ ਹੋ ਗਿਆ, ਇਹ ਹੋ ਗਿਆ, ਕੁਝ ਨਹੀਂ ਹੋਇਆ ਹਨਾ। ਫੈਮਿਲੀ 'ਚ ਕੋਈ ਪ੍ਰੋਬਲਮ ਆ ਗਈ ਸੀਗੀ, ਜਿਸ ਕਰਕੇ ਸਾਨੂੰ ਸਾਰਾ ਕੁਝ ਡਿਲੀਟ ਕਰਨਾ ਪਿਆ, ਹਨਾ ਵੀ? ਸਹੀ ਗੱਲ ਹੈ ਨਾ? ਤੂੰ ਭਾਜੀ ਨੂੰ ਕਿੰਨਾ ਪਿਆਰ ਕਰਨਾ ਹੈ?
ਤਾਰਾ।
ਸਾਰਾ ਪਿਆਰ ਤੇ ਉਹ ਭਾਜੀ ਨੂੰ ਕਰਦਾ ਹੈ, ਹਨਾ ਵੀ?
ਹੈਲੋ।